ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ, ਜਿੱਥੇ Batala Police ਨੇ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। 4 ਹੈਂਡ ਗ੍ਰੇਨੇਡ ਤੇ 2 ਕਿਲੋ RDX IED ਬਰਾਮਦ ਕਰ ਲਿਆ ਹੈ। ਪਿੰਡ ਬਲਪੁਰ ਨੇੜਿਓਂ ਇਹ ਬਰਾਮਦਗੀ ਕੀਤੀ ਗਈ ਹੈ ਤੇ ਇੱਕ ਮੁਲਜ਼ਮ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ Batala Police ਨੇ। ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਸੀ ਜਿਸ ਨੂੰ ਨਾਕਾਮ ਕੀਤਾ ਗਿਆ ਹੈ। 4 ਹੈਂਡ ਗ੍ਰੇਨੇਡ ਅਤੇ 2 ਕਿਲੋ RDX IED ਬਰਾਮਦ ਕੀਤਾ ਗਿਆ ਹੈ। ਪਿੰਡ ਬੱਲਪੁਰਾ ਹੈ ਜਿੱਥੋਂ ਇਹ ਬਰਾਮਦਗੀ ਕੀਤੀ ਗਈ ਹੈ। ਇਸ ਦੇ ਨਾਲ ਹੀ ਇੱਕ ਮੁਲਜ਼ਮ ਦੀ ਵੀ ਗ੍ਰਿਫਤਾਰੀ ਹੋਈ ਹੈ। ਸ਼ੁਰੂਆਤੀ ਜਾਂਚ ਦੇ ਮੁਤਾਬਕ pakistan ਬੈਠੇ ਅੱਤਵਾਦੀ ਰਿੰਦਾ ਦੇ ਇਸ਼ਾਰੇ ਤੇ ਇਹ ਕੰਮ ਕੀਤਾ ਜਾ ਰਿਹਾ ਸੀ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਗ੍ਰੇਨੇਡ ਬਰਾਮਦ ਕੀਤੇ ਗਏ ਨੇ, RDX ਬਰਾਮਦ ਕੀਤੀ ਗਈ ਹੈ ਅਤੇ ਇੱਕ ਮੁਲਜ਼ਮ ਦੀ ਗ੍ਰਿਫਤਾਰੀ ਹੋਈ ਹੈ। ਸਾਜ਼ਿਸ਼ ਨਾਕਾਮ ਹੋਈ। ਮਨੋਜ ਰਾਠੀ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਮਨੋਜ, ਵੱਡਾ ਅਪਡੇਟ, ਕਿਉਂਕਿ RDX ਬਰਾਮਦ ਹੋਣਾ, ਗ੍ਰੇਨੇਡ ਬਰਾਮਦ ਕਰਨਾ, ਕੋਈ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਦੇ ਫਿਰਾਕ ਸੀ ਇਹ ਅੱਤਵਾਦੀ।
ਦੇਖੋ, ਬਿਲਕੁਲ ਰਣਬੀਰ ਜੀ, ਆਪਾਂ ਗੱਲ ਕਰ ਲਈਏ, ਬਿਲਕੁਲ Batala Police ਦੀ ਇੱਕ ਵੱਡੀ ਸਫਲਤਾ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿਹੜੇ 4 ਹੈਂਡ ਗ੍ਰੇਨੇਡ, ਜਿਹੜੇ SPL HGR 84 ਔਰ ਇੱਕ RDX based IED 2 kilo ਔਰ ਕਮਿਊਨੀਕੇਸ਼ਨ ਇਕਵਿਪਮੈਂਟ ਜਿਹੜੇ ਹੈ, ਉਹ ਰਿਕਵਰ ਕੀਤੇ ਗਏ ਨੇ। ਔਰ ਇਹਦੇ ਵਿੱਚ ਜਿਹੜਾ ਇੱਕ ਐਕਿਊਜ਼ ਫੜਿਆ ਗਿਆ ਹੈ, ਜਿਹਦੇ ਕੋਲੋਂ ਇਹ ਸਾਰਾ ਸਮਾਨ ਰਿਕਵਰ ਹੋਇਆ, ਸਾਰਾ ਅਸਲਾ ਰਿਕਵਰ ਹੋਇਆ, ਉਹਦੀ ਪੁੱਛਗਿੱਛ 'ਚ ਕਈ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਨੇ, ਕਿਉਂਕਿ ਇਹ ਬਾਰਡਰ ਏਰੀਆ ਯਾਨੀ ਕਿ pakistan ਤੋਂ ਇਹ ਪੂਰਾ ਹੋਇਆ ਹੈ। ਔਰ ਇਹ ਜਿਹੜਾ BKI ਦਾ ਟੈਰਰਿਸਟ ਹੈ ਨਿਸ਼ਾਨ ਸਿੰਘ ਆਫ ਨਿਸ਼ਾਨ ਜੋਧਾ, ਉਹਦੇ ਕਹਿਣ ਤੇ ਇਹ ਸਾਰਾ ਜਿਹੜਾ ਹੈਗਾ ਅਸਲਾ ਇੱਥੇ ਆਇਆ ਸੀਗਾ। ਔਰ ਨਿਸ਼ਾਨ ਸਿੰਘ ਕੌਣ ਹੈ, ਤੁਹਾਨੂੰ ਦੱਸ ਦਈਏ ਕਿ ਜਿਹੜਾ pakistan ਦੇ ਵਿੱਚ ਬੈਠਾ ਜਿਹੜਾ ਅਰਵਿੰਦਰ ਸਿੰਘ ਰਿੰਦਾ ਹੈ, ਉਹਦੇ ਕਹਿਣ ਤੇ ਇਹ ਸਾਰਾ ਕੰਮ ਹੁੰਦਾ। ਇਹ ਪੂਰਾ ਨੈਕਸਸ ਹੈ ਰਣਵੀਰ, ਕਿ ਜਿਸ ਤਰ੍ਹਾਂ ਕੰਮ ਕਰਨਾ ਹੈ, ਕਿੱਥੇ ਦਹਿਸ਼ਤ ਫੈਲਾਣੀ ਹੈ, ਕਿੱਥੇ ਅੱਗੇ ਜਿਹੜਾ ਹੈਗਾ ਟਾਰਗੇਟ ਕਰਨਾ ਹੈ, ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਕੀਤੀ ਜਾਂਦੀ ਹੈ।
ਜੀ
ਹਾਲਾਂਕਿ ਹੁਣ ਇਹ ਜਿਹੜਾ ਵੀ ਗ੍ਰੇਨੇਡ ਫੜੇ ਗਏ ਨੇ, ਇਹ ਜਿਹੜਾ RDX ਫੜਿਆ ਗਿਆ ਨਾ, ਇਹ ਕਿੱਥੇ ਕਿੱਥੇ ਯੂਜ਼ ਕਰਨਾ ਸੀਗਾ, ਇਹ ਵੀ ਹੁਣ ਜ਼ਰੂਰ ਇਹ ਪੁੱਛਗਿੱਛ ਦੱਸਦਾ ਨਜ਼ਰ ਆ ਰਿਹਾ ਹੈ ਕਿ ਅੱਗੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਅੱਗੇ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਆਕਾ ਹੈ, ਉਹ ਉਹਨਾਂ ਵੱਲੋਂ ਹਿਦਾਇਤਾਂ ਦਿੱਤੀ ਜਾਣੀ ਸੀ ਕਿ ਕਿੱਥੇ ਕਿੱਥੇ ਇਹ ਦਹਿਸ਼ਤ ਮਚਾਣੀ ਹੈ, ਕਿੱਥੇ ਗ੍ਰੇਨੇਡ ਜਿਹੜਾ ਹੈਗਾ ਸੁੱਟਣਾ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ। ਲੇਕਿਨ ਉਸ ਤੋਂ ਪਹਿਲਾਂ ਜ਼ਰੂਰ ਇੱਕ ਇਨਫੋਰਮੇਸ਼ਨ ਸੀ, ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਇੱਕ ਜਿਹੜਾ ਸ਼ਖਸ ਹੈ, ਇੱਕ ਜਿਹੜਾ ਬਦਮਾਸ਼ ਹੈ, ਉਹਦੇ ਕੋਲੋਂ ਇਹ ਚੀਜ਼ਾਂ ਜਿਹੜੀ ਪਹੁੰਚੀ ਹੈ। ਉਸ ਤੋਂ ਬਾਅਦ ਪੁਲਿਸ ਨੇ ਪੂਰਾ ਜਿਹੜਾ ਹੈਗਾ ਇਹ ਪੂਰਾ ਨਾਕਾ ਲਾ ਕੇ ਇਸ ਨੂੰ ਕਾਬੂ ਕੀਤਾ ਗਿਆ। ਤੇ ਹੁਣ ਇਹ ਦੱਸਦਾ ਨਜ਼ਰ ਆ ਰਿਹਾ ਹੈ ਕਿ ਇਹ ਕਿੰਨੇ ਦਿਨ ਪਹਿਲਾਂ ਇਹ ਸਾਰੀ ਚੀਜ਼ਾਂ ਆਈ ਸੀ, ਅੱਗੇ ਕਿਸ ਨੂੰ ਸਪਲਾਈ ਕਰਨਾ ਸੀਗਾ, ਪੰਜਾਬ ਦੇ ਵਿੱਚ ਕਿੱਥੇ ਇਹ ਟਾਰਗੇਟ ਕਰਨਾ ਸੀ, ਇਹ ਸਾਰੀ ਚੀਜ਼ਾਂ ਦਾ ਹੁਣ ਖੁਲਾਸਾ ਕਰਦਾ ਨਜ਼ਰ ਆ ਰਿਹਾ ਹੈ। ਹੁਣ Batala Police ਦੇ ਨਾਲ ਨਾਲ ਹੋਰ ਵੀ ਜਿਹੜੇ punjab police ਦੇ ਵਿੰਗ ਨੇ, punjab police ਦੇ ਹੋਰ ਵਿੰਗ ਨੇ, ਉਹ ਵੀ ਹੁਣ ਇਹਦੇ ਵਿੱਚ ਐਕਟਿਵ ਹੋ ਚੁੱਕੇ ਨੇ ਕਿ ਆਖਿਰ ਇਹਨਾਂ ਦਾ ਜਿਹੜਾ ਯੂਜ਼ ਹੈ ਉਹ ਕਿੱਥੇ ਕਰਨਾ ਸੀਗਾ, ਇਹਨਾਂ ਦਾ ਜਿਹੜਾ ਇਸਤੇਮਾਲ ਹੈ ਕਿੱਥੇ ਕਰਨਾ ਸੀਗਾ, ਕਿੱਥੇ ਦਹਿਸ਼ਤ ਮਚਾਣੀ ਸੀ।
ਜੀ
ਕਿਉਂਕਿ ਰਣਬੀਰ ਦੇਖੋ, ਪਿਛਲੇ ਦਿਨਾਂ ਜਿਹੜੇ ਪੁਲਿਸ ਚੌਕੀਆਂ ਤੇ ਅਟੈਕ ਹੋਇਆ, ਜਿਹੜਾ ਹੋਰ ਵੀ ਜਿਹੜੇ ਲੀਡਰਸ ਨੇ ਉਹਨਾਂ ਦੇ ਘਰ ਦੇ ਬਾਹਰ ਅਟੈਕ ਹੋਇਆ, ਤਾਂ ਕਿਤੇ ਨਾ ਕਿਤੇ ਉਹਦੇ ਵਿੱਚ ਵੀ pakistan ਬੇਸਡ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਜ਼ਰੂਰ ਨਾਂ ਸਾਹਮਣੇ ਆਇਆ ਸੀਗਾ। ਤਾਂ ਇਹ ਜਿਹੜਾ ਹੁਣ ਫੜਿਆ ਗਿਆ, ਇਹ ਤੋਂ ਵੀ ਹੁਣ ਪੁੱਛਗਿੱਛ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਕਿ ਟਾਰਗੇਟ ਕਿਸ ਨੂੰ ਕਰਨਾ ਸੀਗਾ।
ਜੀ
ਹਾਲਾਂਕਿ ਪੁਲਿਸ ਨੇ ਹਜੇ ਇਹ ਡਿਸਕਲੋਜ਼ ਨਹੀਂ ਕੀਤਾ ਹੈ ਕਿ ਆਗੇ ਕੌਣ ਟਾਰਗੇਟ ਤੇ ਸੀ, ਲੇਕਿਨ ਪੁਲਿਸ ਨੇ ਇਹ ਜ਼ਰੂਰ ਜਾਣਕਾਰੀ ਦਿੱਤੀ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇੱਕ ਵੱਡਾ ਧਮਾਕਾ, ਇੱਕ ਵੱਡੀ ਜਿਹੜੀ ਹੈ ਇਹ ਟਾਰਗੇਟ ਇਹਨਾਂ ਵੱਲੋਂ ਕਰਨਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਇਹ ਨਾਕਾਮ ਜਿਹੜੀ ਹੈ ਕੋਸ਼ਿਸ਼ ਕਰ ਦਿੱਤੀ ਹੈ ਤੇ ਇਹਨਾਂ ਕੋਲੋਂ ਇਹ ਰਿਕਵਰ ਕੀਤੀ ਗਈ ਹੈ।
ਜੀ
ਜਿਹੜਾ ਬੰਦਾ ਫੜਿਆ ਗਿਆ, ਹੋਰ ਵੀ ਜਿਹੜੇ ਹੈਗੇ ਇਹਨਾਂ ਦੇ ਜਿਹੜੇ ਸਾਥੀ ਹੈ, ਇਹਨਾਂ ਦੇ ਜਿਹੜੇ ਨੈਕਸਸ ਹੈ, ਉਹ ਹੁਣ ਹੋਰ ਹੋ ਸਕਦਾ ਜਿਹਦੀ ਗ੍ਰਿਫਤਾਰੀ ਜਲਦ ਹੋਵੇਗੀ।
ਠੀਕ ਹੈ,
ਜੀ।
ਠੀਕ ਹੈ ਮਨੋਜ, ਬਹੁਤ ਸ਼ੁਕਰੀਆ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। Batala Police ਦੇ ਵੱਲੋਂ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ। 4 ਹੈਂਡ ਗ੍ਰੇਨੇਡ ਅਤੇ 2 ਕਿਲੋ RDX ਬਰਾਮਦ ਕੀਤੀ ਗਈ ਹੈ। ਪਿੰਡ ਬੱਲਪੁਰਾ ਦੇ ਨੇੜਿਓਂ ਇਹ ਬਰਾਮਦਗੀ ਹੋਈ ਹੈ ਤੇ ਇੱਕ ਮੁਲਜ਼ਮ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਜਾਂਚ 'ਚ ਪਤਾ ਲੱਗਿਆ ਕਿ pakistan ਬੈਠੇ ਅੱਤਵਾਦੀ ਰਿੰਦਾ ਦੇ ਇਸ਼ਾਰੇ ਤੇ ਇਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ।